ਤੇ ਵਧੀਆ ਬਣ ਸਕੇ ਤੇ ਹਰੇਕ ਦੇ ਦੁੱਖ ਸੁੱਖ ਵਿੱਚ ਕਿਤੇ ਵੀ ਇਹੋ ਜਿਹੀ ਨਜ਼ਰ ਨਾ ਲਾਈਂ। ਸੋ ਕਿਰਪਾ ਕਰੋ ਆਪ ਸਦਾ। ਜੇ ਕੋਈ ਕਿਤੇ ਮੇਰੇ ਤੋਂ ਦਿੱਕਤ ਆਈ ਵੀ ਹੋਵੇ ਕਿਸੇ ਦੇ ਕੰਮਕਾਜ ਵਿੱਚ, ਮੈਨੂੰ ਸਪਸ਼ਟ ਦੱਸ ਦਿਓ। ਕਦੇ ਵੀ ਮੈਂ ਗੁੱਸਾ ਨਹੀਂ ਕਰੂੰਗਾ, ਉਹਨੂੰ ਚੰਗਾ ਹੀ ਸਮਝੂੰਗਾ। ਜੇ ਮੰਨ ਲਓ ਪਿਛਲੇ ਸਮਿਆਂ ਵਿੱਚ ਵੀ ਮੈਂ ਤਾਂ ਸਾਂਝੇ ਕੰਮਾਂ 'ਚ ਰਿਹਾ, ਹੋ ਜਾਂਦਾ ਕਿ ਕਿਸੇ ਮੰਨ ਲਓ ਕਿਸੇ ਦੇ ਰੌਲੇ ਝਗੜੇ ਵਿੱਚ ਕੋਈ ਗਲਤ ਫਲਤ ਵੀ ਹੋ ਜਾਂਦੀ ਹੈ ਗੱਲ, ਹਨਾ। ਜੇ ਫਿਰ ਵੀ ਤੁਹਾਨੂੰ ਕਿਸੇ ਦਾ ਦਿਲ 'ਚ ਕੋਈ ਹੋਵੇ, ਮੈਨੂੰ ਸਪਸ਼ਟ ਦੱਸ ਦਿਓ, ਕੋਸ਼ਿਸ਼ ਕਰਾਂਗਾ ਮੈਂ ਉਹਨੂੰ ਸੁਧਾਰਨ ਦੀ, ਕਿਉਂਕਿ ਬੰਦਾ ਵਿਚਰ ਕੇ ਹੀ ਸਿੱਖਦਾ ਕੁਛ, ਸਾਰੀ ਉਮਰ ਬੰਦਾ ਸਿੱਖੀ ਜਾਂਦਾ, ਕੋਈ ਮੈਚੁਰ ਤਾਂ ਇੰਨਾ ਹੁੰਦਾ ਨਹੀਂਗਾ। ਜੇ ਆਪਾਂ ਤੁਹਾਡੇ ਵਿੱਚ ਵਿਚਰਾਂਗੇ ਤਾਂ ਹੀ ਅਕਲ ਆਉਂਦੀ ਆ, ਹਨਾ। ਮੇਰੀ ਇੰਨੀ ਉਮਰ ਵੀ ਨਹੀਂ, ਮੈਂ ਤੁਹਾਡੇ ਕਈ ਵਾਰੀ ਸਿਆਣੇ ਬੰਦਿਆਂ ਦੇ ਓਨੇ ਕੰਮਾਂ ਵਿੱਚ ਨਹੀਂ ਮੈਂ ਪੂਰਾ ਉਤਰ ਸਕਿਆ ਹੋਵਾਂਗਾ, ਪਰ ਮੈਂ ਅੱਜ ਜੇ ਤੁਸੀਂ ਇੰਨਾ ਸਤਿਕਾਰ ਦਿੱਤਾ, ਅੱਜ ਐਡਾ ਵੱਡਾ ਇਕੱਠ ਹੋਇਆ ਦੇਹੜਕਿਆਂ ਦਾ, ਤੇ ਮੈਨੂੰ ਅੱਜ ਹੀ ਮਾਣ ਆ ਵੀ ਤੁਸੀਂ ਜ਼ਰੂਰ ਮੇਰੇ ਝੋਲੀ ਇਹ ਪਾਓਗੇ, ਕਿਉਂਕਿ ਹੁਣ ਮੈਂ ਇਕੱਲਾ ਨਹੀਂਗਾ, ਮੈਂ ਇਕੱਲੇ ਨੇ ਚੋਣ ਨਹੀਂ ਲੜਨੀ, ਹੁਣ ਤੁਸੀਂ ਸਾਰੇ ਹੀ ਸੀਰੇ ਆ। ਹੁਣ ਘਰੋਂ ਘਰੀ ਤੁਸੀਂ ਆਪ, ਤੁਹਾਡੀ ਜ਼ਿੰਮੇਵਾਰੀ ਆ, ਮੈਂ ਤਾਂ ਤੁਹਾਡਾ ਸੇਵਾਦਾਰ ਆ, ਜਿੱਥੇ ਮੈਨੂੰ ਕਹੋਗੇ ਮੈਂ ਆਉਂਗਾ। ਤੇ ਤੁਸੀਂ ਆਪ ਇਹ ਹੁਣ ਹੰਭਲਾ ਮਾਰਨਾ ਸਾਰਿਆਂ ਨੇ। ਜੇ ਮੰਨ ਲਓ ਵੀ ਆਪਾਂ ਇੱਕ ਘਰ ਆ, ਤੁਸੀਂ ਦੂਜੇ ਘਰ ਨੂੰ ਕਹਿਣਾ, ਹਨਾ, ਕਈ ਵਾਰੀ ਹੁੰਦੀਆਂ ਦਿੱਕਤਾਂ, ਕੋਈ ਮੇਰੇ ਨਾਲ ਨਹੀਂ ਖੁਸ਼ ਵੀ ਹੁੰਦਾ, ਉਹਨੂੰ ਸਮਝਾ ਕੇ ਆਪਾਂ ਉਹਨੂੰ ਵੀ ਵੀਰ ਭਾਈ ਕਹਿ ਕੇ, ਕੋਈ ਨਹੀਂ, ਗਿਲੇ ਸ਼ਿਕਵੇ ਜ਼ਿੰਦਗੀ ਵਿੱਚ ਹੁੰਦੇ ਹੀ ਰਹਿੰਦੇ ਆ। ਆਪਾਂ ਤਾਂ ਵਿਚਰਦਿਆਂ ਤੋਂ ਕਈ ਵਾਰੀ ਹੋ ਜਾਂਦਾ, ਕੋਈ ਪੋਲੀਟੀਕਲੀ ਲਾਈਨ ਤੋਂ ਵਿੱਚ ਹੋ ਜਾਂਦਾ, ਭਾਵੇਂ ਆਪਾਂ ਹਰੇਕ ਪੱਖੋਂ ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਕਿਸੇ ਪਾਰਟੀ ਨਾਲ ਜੁੜਿਆ। ਮੈਂ ਅੱਜ ਇਹ ਵੀ ਬੇਨਤੀ ਕਰੂੰਗਾ ਕਿ ਆਓ ਰਲ ਮਿਲ ਕੇ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨੂੰ ਆਪਾਂ ਕਰੀਏ। ਪਾਰਟੀਆਂ, ਬੰਦੇ ਦਾ ਮਨ ਹੁੰਦਾ, ਜਿੱਧਰ ਮਰਜ਼ੀ ਵੋਟ ਪਾਇਓ ਤੁਸੀਂ, ਜਦੋਂ ਉੱਪਰਲੀਆਂ ਇਲੈਕਸ਼ਨ ਆ ਗਈਆਂ, ਪਰ ਪਿੰਡ ਵਾਸਤੇ ਆਪਾਂ ਇੱਕ ਇਹੋ ਜਿਹਾ ਪਿੰਡ ਬਣਾਈਏ, ਜੇ ਤੁਸੀਂ ਸਾਰੇ ਸਹਿਮਤ ਹੋ, ਇਹੋ ਜਿਹੀ ਕੋਈ ਗੱਲ ਨਹੀਂ ਵੀ ਪਿੰਡ ਆਪਣਾ ਤਰੱਕੀ ਨਾ ਕਰ ਸਕੇ। ਜੇ ਸਾਰੇ ਨਾਲ ਹੋ, ਜੇ ਤੁਸੀਂ ਮੇਰਾ ਸਾਥ ਦਿਓਗੇ, ਮੈਂ ਤੁਹਾਨੂੰ ਅੱਜ ਹੀ ਵਿਸ਼ਵਾਸ ਦਿਵਾਉਣਾ ਕਿ ਪਿੰਡ ਬੜੀ ਤਰੱਕੀ ਕਰੂਗਾ, ਮਹਾਰਾਜ ਕਿਰਪਾ ਕਰੂਗਾ। ਆਉਣ ਵਾਲੇ ਹੁੰਦੀਆਂ ਦਿਮਾਗ ਵਿੱਚ ਵੀ ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਚਲੋ ਕਰਨਾ ਤਾਂ ਭਗਵਾਨ ਨੇ ਹੁੰਦਾ, ਹਨਾ। ਤੇ ਤੁਸੀਂ ਕੋਸ਼ਿਸ਼ ਕਰੋ, ਆਪਾਂ ਇਹ ਲੜਾਈ ਜਿੱਤ ਗਏ ਤੇ ਉਸ ਤੋਂ ਬਾਅਦ ਆਪਾਂ ਫਿਰ ਮਹਾਰਾਜ ਕਿਰਪਾ ਕਰੂਗਾ, ਸੋ ਤੁਸੀਂ ਕਹੋਗੇ ਵੀ 5 ਸਾਲ ਜੇ ਸਵਾਸ ਰਹੇ ਤਾਂ ਇਹ ਪਿੰਡ ਨੂੰ ਕੁਛ ਨਾ ਕੁਛ ਬਣਾ ਕੇ ਦਿਖਾਵਾਂਗੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ, ਸੋ ਮਾਫੀ ਮੰਗਦਾ ਤੇ ਅੱਗੇ ਤੋਂ ਤੁਸੀਂ ਤਕੜੇ ਹੋ ਕੇ, ਜੇ ਪਿੱਛੇ ਮੇਰੇ ਤੋਂ ਕੋਈ ਗਲਤੀ ਫਲਤੀ ਹੋ ਵੀ ਗਈ ਹੋਵੇ, ਮਾਫੀ ਦੇਣੀ।
ਬੋਲੇ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਆ ਜੀ। ਭਾਈ ਜਸਵੀਰ ਸਿੰਘ ਨੇ ਆਪਦੇ ਮਨ ਦੇ ਸਾਰੇ ਵਲਵਲੇ ਹੁਣ ਤੁਹਾਡੇ ਅੱਗੇ ਰੱਖ ਦਿੱਤੇ ਆ। ਹੁਣ ਤੁਸੀਂ ਇਹਨਾਂ ਦੇ ਬਚਨਾਂ ਤੇ ਫੁੱਲ ਚੜਾਉਣੇ ਆ। ਐਸੇ ਪਰਿਵਾਰ ਬੈਠੇ ਆ ਜਿਨ੍ਹਾਂ ਦੇ ਮਗਰ ਬੇਸ਼ੱਕ ਦੀ ਗਿਣਤੀ ਘੱਟ ਵੀ ਮੈਂ ਕਹਿ ਸਕਦਾ, ਜਿੱਡਾ ਵੱਡਾ ਆਪਣਾ ਨਗਰ ਆ, ਇੱਕ ਇੱਕ ਪਰਿਵਾਰ ਦੇ ਮਗਰ 20-20 ਬੰਦੇ ਲੱਗਣ ਵਾਲੇ ਆ। ਹੁਣ ਤੁਸੀਂ ਸਾਰੇ ਹੀ ਜਿੱਥੇ ਵੋਟ ਪਾਉਣੀ ਆ, ਉੱਥੇ ਸਪੋਰਟ ਵੀ ਕਰਨੀ ਆ। ਦੇਖੋ, ਪਿਛਲੇ ਸਾਲ ਸਾਨੂੰ ਝਾਕ ਸੀ ਵੀ ਮੂਹਰੇ ਕਾਂਗਰਸ ਦਾ ਦਾਖਾ ਸਾਹਿਬ ਆ, ਵੀ ਆਪਣੇ ਪਿੰਡ ਦਾ ਕੁਝ ਨਾ ਕੁਝ ਬਣ ਜੂ। ਅਸੀਂ ਉਦੋਂ ਸਾਰੀ ਪਾਰਟੀ ਨੇ ਹੀ ਕਰਮਜੀਤ ਦਾ ਸਾਥ ਦਿੱਤਾ। ਹੁਣ ਜੇ ਮੂਹਰੇ ਵੀ ਰਲ ਕੇ ਆਜੂ, ਕੋਈ ਸਰਕਾਰ ਆ ਜੇ, ਜਾਂ ਅਕਾਲੀਆਂ ਦੀ ਆ ਜੇ ਜਾਂ ਕਾਂਗਰਸ ਦੀ ਆ ਜੇ, ਜੇ ਆਪਾਂ ਰਲ ਮਿਲ ਕੇ ਬਣਾਵਾਂਗੇ ਬੰਦੇ ਨੂੰ, ਫਿਰ ਪਿੰਡ ਦਾ ਹੀ ਬਣਨਾ ਵਾ। ਬਹੁਤ ਉਦਮ ਕੀਤਾ ਪਿਛਲੀ ਪੰਚਾਇਤ ਨੇ, ਕਰੋੜਾਂ ਰੁਪਈਆ ਪਿੰਡ ਦੇ ਵਿੱਚ ਲਿਆਂਦਾ। ਜੇ ਰਲ ਮਿਲ ਕੇ ਸੀ, ਕੁਛ ਇਹ ਲੱਗ ਜਾਂਦੇ ਹੁੰਦੇ ਸੀ ਮੂਹਰੇ, ਕੁਛ ਪੱਪੂ ਹੁਣੀ ਸਾਥ ਦਿੰਦੇ ਸੀ, ਤਾਂ ਹੀ ਆਪਣਾ ਪਿੰਡ ਸਾਰਾ ਚਿੱਟਾ ਚਿੱਟਾ ਲੱਗਣ ਲੱਗਿਆ ਵਾ। ਕੰਮ ਹੋਰ ਵੀ ਬਹੁਤ ਕਰਨ ਵਾਲੇ ਆ। ਕੱਲ ਮੈਂ YouTube ਤੇ ਦੇਖਦੇ, ਇੱਕ ਪਿੰਡ ਦੇ ਵਿੱਚ ਪੰਚਾਇਤ ਕਹਿੰਦੇ 70 ਸਾਲ ਹੋ ਗਏ ਲਗਾਤਾਰ ਸਰਬਸੰਮਤੀ ਨਾਲ ਬਣਦੀ ਆ ਰਹੀ ਆ। ਚਲੋ, ਦੋ ਜਿੱਥੇ ਸਾਹਣ ਭਿੜਦੇ ਆ, ਉਹਨਾਂ ਨੇ ਤਾਂ ਕਿਸੇ ਨੇ ਤਾਂ ਢਹਿਣਾ ਹੀ ਹੁੰਦਾ। ਹਰ ਇੱਕ ਪਾਰਟੀ ਨੇ ਜ਼ੋਰ ਲਾਉਣਾ। ਤੇ ਹੁਣ ਮੈਂ ਬੇਨਤੀ ਕਰਾਂ ਉਸ ਬੀਬੀ ਨੂੰ, ਜਿਨ੍ਹਾਂ ਦੇ ਸਿਰ ਤੇ ਤੁਸੀਂ ਅੱਜ ਤਾਜ ਰੱਖਣਾ ਵਾ, ਤੇ ਇਸ ਕਰਕੇ ਉਹਨਾਂ ਨੇ ਸਰੋਪਾ ਪੰਜ ਅੰਮ੍ਰਿਤਧਾਰੀ ਸਿੰਘ, ਭਾਈ ਸੁਖਦੇਵ ਸਿੰਘ ਜੀ, ਭਾਈ ਪ੍ਰੀਤਮ ਸਿੰਘ ਜੀ, ਭਾਈ ਸੁਖਮੰਦਰ ਸਿੰਘ ਜੀ, ਹੋਰ ਅਜਮੇਰ ਸਿੰਘ ਜੀ, ਹੋਰ ਵੀ ਕੋਈ ਗੁਰਮੁਖ ਪਿਆਰਾ ਭਾਈ ਰਹਿਤ ਵਾਲਾ ਕਿ ਨਾ, ਉਹ ਆਓ। ਬੂਟਾ ਸਿੰਘ ਜੀ ਗ੍ਰੰਥੀ ਸਾਹਿਬਾਨ ਆ, ਚਮਕ ਮਾਈਆਂ ਵੀ ਨਾਲ ਲਾ ਲਾਂਗੇ, ਪਰ ਸਿੰਘਾਂ ਤੋਂ ਇਹ ਆਸ਼ੀਰਵਾਦ ਅੱਜ ਤੁਸੀਂ ਰੱਬ ਸਮਝ ਕੇ ਇਹ ਮਾਣ ਦੇਣਾ। ਪੰਚਾਇਤ ਜਿਹੜੀ ਹੁੰਦੀ ਆ, ਰੱਬ ਵਰਗੀ ਹੁੰਦੀ ਆ। ਫਿਰ ਆਪਾਂ ਵੀ ਕਹਿ ਸਕਦੇ ਹਾਂ ਬਈ ਜਿੰਨੇ ਚਾਅ ਦੇ ਨਾਲ ਤੈਨੂੰ ਅਸੀਂ ਚੁਣਿਆ ਭਾਈ, ਓਨਾ ਅਸੀਂ ਕੰਮ ਲੈਣਾ। ਜੇ ਆਪਾਂ ਇਹਨਾਂ ਦੀ ਸਾਥ ਦਿੱਤਾ ਹੋਊਗਾ ਨਾ ਨਰੋਲ, ਐ ਬਾਹੋਂ ਫੜ ਕੇ ਖਿੱਚ ਕੇ ਲੈ ਜਾ ਕਰਾਂਗੇ, ਚੱਲ ਯਾਰ, ਉਹ ਤਾਂ ਹੱਥ ਬੰਨ੍ਹਦਾ ਸੀਗਾ। ਇਹ ਇੱਕ ਮੌਕਾ ਹੁੰਦਾ। ਸੋ ਮਹਾਰਾਜ ਕਿਰਪਾ ਕਰਨ, ਇਸ ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖਣ। ਵਿਚਾਲੇ ਆ ਜਾਓ ਭਾਈ। ਬੀਬੀ ਦਾ ਨਾਂ ਦੱਸੀ ਜਾ, ਮੇਰੇ ਤਾਂ ਫੇਰ ਭੁੱਲ ਜਾਂਦਾ। ਜਸਪ੍ਰੀਤ, ਰਾਜਪ੍ਰੀਤ ਕੌਰ ਆ, ਕਿਉਂਕਿ ਇਸ ਤੋਂ ਬਾਅਦ ਮੋਹਰ ਇਹਦੀ ਚੱਲਿਆ ਕਰਨੀ ਆ। ਤੁਸੀਂ ਵੀ ਖੁਸ਼ ਹੋ ਕੇ, ਜਿੱਡਾ ਵੱਡਾ ਅੱਜ ਨਗਰ ਨੇ ਤੁਹਾਨੂੰ ਮਾਣ ਦਿੱਤਾ, ਤੁਸੀਂ ਪੂਰੇ ਚੂੜੇ ਹੋ ਕੇ, ਪਿਛਲੇ ਸਾਲ ਦੇਖੋ ਉਦੋਂ ਪੱਪੂ ਜੀ ਤੇ ਭਾਣਾ ਵਰਤੇ, ਪਰ ਫੇਰ ਵੀ ਸਾਂਝੇ ਕੰਮਾਂ ਵਾਸਤੇ ਮੋਢੇ ਨਾਲ ਮੋਢਾ ਲਾਇਆ। ਇਸ ਕਰਕੇ ਸਾਰੀ ਸੰਗਤ ਦਾ ਧੰਨਵਾਦ। ਆਓ ਜੀ ਜਥੇਦਾਰ ਜੀ, ਸਿੰਘ ਸਾਹਿਬਾਨ ਇਸ ਵਾਰ ਲੜਕੀ ਦਾ ਮਾਣ ਸਨਮਾਨ ਕਰ ਰਹੇ ਆ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਚਾਹ ਪਿਆਉਣ ਵਾਲੇ ਚਾਹ ਫੜਾਉਣ ਲੱਗ ਜਾਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਤੁਹਾਡੀ
ਆਉਣੀ ਨਹੀਂ ਫੋਟੋ ਯਾਰ ਇੱਥੇ।